ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਜਲੰਧਰ ਸ਼ਹਿਰ ਤੋਂ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇੱਕ ਬੇਰਹਿਮ ਬੰਦਾ ਇੱਕ ਜਿਉਂਦੇ ਕੁੱਤੇ ਨੂੰ ਆਪਣੇ ਮੋਟਰਸਾਈਕਲ ਦੇ ਮਗਰ ਬੰਨ੍ਹ ਕੇ ਸੜਕ ਦੇ ਉੱਪਰ ਘੜੀਸ ਰਿਹਾ ਹੈ। ਸ਼ਹਿਰ ਦੇ ਵਿੱਚ ਜਿੱਥੇ ਲੋਕ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉੱਥੇ ਕਈ ਅਜਿਹੇ ਬੇਸ਼ਰਮ ਤੇ ਬੇਰਹਿਮ ਬੰਦੇ ਵੀ ਹੁੰਦੇ ਨੇ ਦੁਨੀਆ ਦੇ ਵਿੱਚ, ਜਿਹੜੇ ਕਿਸੇ ਦਾ ਵੀ ਤਰਸ ਨਹੀਂ ਕਰਦੇ। ਤਾਂ ਜਦੋਂ ਇਸ ਬੰਦੇ ਤੋਂ ਇਸ ਕੁੱਤੇ ਨੂੰ ਘੜੀਸਣ ਦਾ ਕਾਰਨ ਪੁੱਛਿਆ ਗਿਆ, ਤਾਂ ਇੱਕ ਕਾਰਨ ਵੀ ਬਹੁਤ ਮਾਮੂਲੀ ਜਿਹਾ ਨਿਕਲਿਆ, ਜਿਸ ਨੂੰ ਸੁਣ ਕੇ ਤੁਸੀਂ ਇਸ ਬੰਦੇ ਨੂੰ ਲਾਹਨਤਾਂ ਜ਼ਰੂਰ ਪਾਓਗੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਜਲੰਧਰ ਸ਼ਹਿਰ ਦੇ ਵਿੱਚ ਇਸ ਜਿਉਂਦੇ ਕੁੱਤੇ ਨੂੰ ਸੜਕ ਤੇ ਘੜੀਸ ਰਿਹਾ ਸੀ, ਤੇ ਲੋਕਾਂ ਨੇ ਇਸ ਦੀਆਂ ਪਹਿਲਾਂ ਤਾਂ ਵੀਡੀਓ ਬਣਾਈਆਂ, ਤੇ ਫਿਰ ਕੁਝ animal lover, ਯਾਨੀ ਕਿ ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ ਨੇ ਲੋਕ, ਉਹਨਾਂ ਨੇ ਇਸ ਬੰਦੇ ਨੂੰ ਰੋਕ ਲਿਆ ਤੇ ਇਸ ਤੋਂ ਪੁੱਛਿਆ ਕਿ ਤੂੰ ਇਸ ਨੂੰ ਕਿਉਂ ਘੜੀਸ ਰਿਹਾ ਹੈ? ਤੇ ਇਸ ਬੰਦੇ ਨੇ ਅੱਗੋਂ ਜਿਹੜਾ ਜਵਾਬ ਦਿੱਤਾ, ਕਹਿੰਦਾ ਕਿ ਇਸ ਨੇ ਸਾਡੇ ਜਿਹੜਾ ਘਰੇ ਕੁੱਤਾ ਰੱਖਿਆ ਹੈ, ਉਸ ਨੂੰ ਕੱਟਿਆ ਹੈ, ਉਸ ਨੂੰ ਵੱਢਿਆ ਹੈ। ਜਿਵੇਂ ਆਮ ਕੁੱਤੇ ਗਲੀਆਂ ਦੇ ਵਿੱਚ ਫਿਰਦੇ ਰਹਿੰਦੇ ਨੇ, ਘਰੇ ਕਿਸੇ ਨੂੰ ਭੌਂਕ ਦਿੰਦੇ ਨੇ ਜਾਂ ਫਿਰ ਲੜ ਪੈਂਦੇ ਨੇ। ਸਿਰਫ ਇੰਨੀ ਕੁ ਗੱਲ ਹੋਈ ਸੀ ਤੇ ਇਸ ਬੰਦੇ ਨੇ ਉਸ ਅਵਾਰਾ ਫਿਰਦੇ ਕੁੱਤੇ ਨੂੰ ਬੰਨ੍ਹ ਲਿਆ ਆਪਦੇ ਮੋਟਰਸਾਈਕਲ ਦੇ ਮਗਰ ਤੇ ਫਿਰ ਜਲੰਧਰ ਸ਼ਹਿਰ ਦੀਆਂ ਸੜਕਾਂ ਤੇ ਉਸ ਨੂੰ ਘੜੀਸਿਆ। ਜਿਸ animal lover ਨੇ ਇਸ ਬੰਦੇ ਨੂੰ ਰੋਕਿਆ ਸੀ, ਪਹਿਲਾਂ ਤਾਂ ਉਸਨੇ ਉਸ ਕੁੱਤੇ ਨੂੰ ਖੋਲ੍ਹ ਕੇ ਇੱਕ ਐਨੀਮਲ ਸੰਸਥਾ ਦੇ ਕੋਲੋਂ ਉਸ ਕੁੱਤੇ ਦਾ ਇਲਾਜ ਕਰਾਇਆ ਤੇ ਫਿਰ ਉਸ ਸੰਸਥਾ ਦੇ ਵੱਲੋਂ ਇਸ ਬੇਰਹਿਮ ਬੰਦੇ ਨੂੰ ਇਹ ਸਜ਼ਾ ਦਿੱਤੀ ਗਈ ਕਿ ਜਦੋਂ ਇਹ ਕੁੱਤਾ ਚੱਲਣ ਲੱਗ ਗਿਆ, ਠੀਕ ਹੋ ਗਿਆ, ਤੇ ਸਾਡੀ ਸੰਸਥਾ ਦੇ ਵਿੱਚੋਂ ਤੂੰ ਆ ਕੇ ਇਸ ਨੂੰ ਲੈ ਕੇ ਜਾਣਾ ਹੈ ਤੇ ਆਪਣੇ ਘਰੇ ਰੱਖਣਾ ਹੈ ਤੇ ਇਸ ਦੀ ਪਾਲਣ ਪੋਸ਼ਣ ਕਰਨੀ ਹੈ। ਤੇ ਉਸ ਸੰਸਥਾ ਦੇ ਵੱਲੋਂ ਇਸ ਬੰਦੇ ਦਾ ਕੰਟੈਕਟ ਨੰਬਰ ਤੇ ਪਤਾ ਲਿਖ ਲਿਆ ਗਿਆ ਸੀ। ਤਾਂ ਦੋਸਤੋ, ਸੰਸਥਾ ਨੇ ਬਹੁਤ ਵਧੀਆ ਕੰਮ ਕੀਤਾ ਇਸ ਬੰਦੇ ਨੂੰ ਸਜ਼ਾ ਲਾ ਕੇ। ਪਰ ਤੁਸੀਂ ਕਮੈਂਟਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਬੰਦੇ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਬਣੇ ਰਹੋ ਸਾਡੇ ਚੈਨਲ ਦੀਆਂ ਹੋਰ ਵੀਡੀਓਜ਼ ਨਾਲ। Thank you ਦੋਸਤੋ।
ਕੰਡੀਸ਼ਨ ਜਿਹੜੀ ਹੈ ਇਸ ਟਾਈਮ ਮਾੜੀ ਹੈ। ਸ਼ੈਲਟਰ ਦੇ ਵਿੱਚ ਜੋ ਉਸ ਬੱਚੇ ਦਾ ਟ੍ਰੀਟਮੈਂਟ ਬਣਦਾ ਵਾ, ਅਸੀਂ ਟ੍ਰੀਟਮੈਂਟ ਕਰਾਂਗੇ। ਇਹਨਾਂ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜਿਸ ਤਰ੍ਹਾਂ ਇਹ ਡੋਗ ਨੂੰ ਲੈ ਕੇ ਜਾ ਰਹੇ ਸੀਗੇ, ਤੇ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਅੱਜ ਤੋਂ ਬਾਅਦ ਕਿਸੇ ਵੀ ਡੋਗ ਦੇ ਨਾਲ ਕਦੀ ਵੀ ਇਦਾਂ ਦਾ ਕਰੂਅਲਟੀ ਇਹ ਨਾ ਹੀ ਕਰਨ, ਕਿਉਂਕਿ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ। ਔਰ ਨੈਕਸਟ ਟਾਈਮ ਲਈ ਇਹ ਡੋਗ ਸਾਡੇ ਕੋਲ ਰਿਕਵਰੀ ਹੋ ਜਾਂਦੀ ਹੈ ਔਰ ਠੀਕ ਹੋਣ ਤੋਂ ਬਾਅਦ ਉਹ ਡੋਗ ਅਸੀਂ ਇਹਨਾਂ ਦੇ ਘਰ ਛੱਡ ਕੇ ਜਾਵਾਂਗੇ, ਤਾਂ ਕਿ ਇਹ ਉਸ ਡੋਗ ਦੀ ਸੇਵਾ ਕਰਨ ਤੇ ਪਤਾ ਲੱਗੇ ਕਿ ਆਪਾਂ ਸ਼ਹਿਰ ਦੇ ਵਿੱਚ ਕਿਸੇ ਵੀ ਡੋਗ ਦੇ ਉੱਪਰ ਕਰੂਅਲਟੀ ਨਹੀਂ ਕਰਨੀ ਹੈ। ਠੀਕ ਹੈ ਜੀ। ਸੋ ਡੋਗ ਇਹ ਸਾਡੇ ਕੋਲ ਆ ਗਿਆ ਵਾ, ਅਸੀਂ ਅੰਕਲ ਦੀ ਡਿਟੇਲ ਪੂਰੀ ਨੋਟ ਕਰ ਲਈ ਹੈ ਔਰ ਉਸ ਤੋਂ ਇਲਾਵਾ ਜੋ ਇਸ ਬੱਚੇ ਦੀ ਅਪਡੇਟ।